ਰੱਦ ਕਰੋ, ਰੱਦ ਕਰੋ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਤੁਸੀਂ ਆਏ ਆ, ਤੁਸੀਂ ਇੱਥੇ ਇਕੱਠੇ ਹੋਏ ਆ, ਕੀ ਕਾਰਨ ਹੈ?
ਇਹ ਬੜਾ, ਮੈਂ ਕਹਿ ਸਕਦਾ ਕਿ ਸਰਕਾਰ ਲਈ ਤੇ ਪ੍ਰਸ਼ਾਸਨ ਲਈ ਬੜੀ ਸ਼ਰਮ ਦੀ ਗੱਲ ਆ ਕਿ ਅੱਜ ਇੰਨਾ ਅੰਨ੍ਹੇਵਾਹ ਕੰਮ ਚੱਲ ਰਿਹਾ ਕਿ ਬਿਨਾਂ ਕਿਸੇ ਇਨਕੁਆਰੀ ਤੋਂ, ਬਿਨਾਂ ਕਿਸੇ ਪੁੱਛ ਤੇ ਗਿੱਛ ਤੋਂ ਇੱਕ ਜੋ ਇਸ ਹਲਕੇ ਦੇ ਨੁਮਾਇੰਦੇ ਜੋ ਪੁਲਿਸ ਨੂੰ ਕਹੀ ਜਾਂਦੇ ਆ, ਚੱਕ ਕੇ ਗਲਤ ਪਰਚੇ, ਝੂਠੇ ਪਰਚੇ ਜਿਹੜੇ ਉਹ ਅੱਜ ਕੀਤੇ ਜਾ ਰਹੇ ਆ। ਤੇ ਉਹ ਮੈਂ ਇੱਕ ਨੁਮਾਇੰਦੇ ਨੂੰ ਗੱਲ ਕਹਿਣੀ ਚਾਹੁੰਦਾ ਵੀ ਸਰਕਾਰਾਂ 'ਚ ਅਸੀਂ ਵੀ ਰਹੇ ਆ, ਬੜਾ ਲੰਮਾ ਚਿਰ ਸਾਡੀ ਸਰਕਾਰ ਰਹੀ ਆ। ਅੱਜ ਤੱਕ ਕੋਈ ਉਂਗਲੀ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਅਸੀਂ ਆਪਣੀ ਸਰਕਾਰ ਵੇਲੇ ਕਿਸੇ ਤੇ ਇਦਾਂ ਦੇ ਗਲਤ ਪਰਚੇ ਕਰਾਏ ਆ। ਜੇ ਤੇਰੇ ਕਿਸੇ ਵਰਕਰ ਨੇ ਤੈਨੂੰ ਕਿਸੇ ਨਾਲ ਬਹੁਤ ਜ਼ਿਆਦਾ ਪਿਆਰ ਆ, ਹਿੱਤ ਆ, ਤੇ ਤੂੰ ਇਦਾਂ ਨਾ ਕਰਕੇ ਜ਼ਿੰਮੇਵਾਰ ਸੱਜਣਾਂ ਦੇ ਉੱਤੇ ਬੜੇ ਝੂਠੇ ਗਲਤ ਤਰ੍ਹਾਂ ਦੇ, ਇੱਕ ਗੁਰਦੁਆਰਾ ਸਾਹਿਬ ਦਾ ਗੱਲ ਆ, ਤੁਸੀਂ ਬੜੀ ਸਾਰੇ ਤਕਰੀਬਨ ਕਿਸੇ ਨਾ ਕਿਸੇ ਧਰਮ ਨੂੰ ਮੰਨਣ ਵਾਲੇ ਖੜੇ ਆ, ਜ਼ਿਆਦਾ ਗਿਣਤੀ ਆਪਣੇ ਇੱਥੇ ਸਿੱਖ ਭਾਈਚਾਰੇ ਦੀ ਆ। ਜੇ ਹੁਣ ਸਿੱਖ ਨੇ ਗੁਰਦੁਆਰੇ ਜਾ ਕੇ ਮੱਥੇ ਨਹੀਂ ਟੇਕਣੇ, ਮੈਂ ਬੜੀ ਹੈਰਾਨਗੀ ਹੁੰਦੀ ਆ ਕਿ ਜਿਹੜੀ ਧਿਰ ਉੱਥੇ ਇਸ ਵੇਲੇ ਸਰਕਾਰੀ ਧਿਰ ਮੈਂ ਕਹਿ ਸਕਦਾ, ਸਰਕਾਰ ਦੀ ਸ਼ਹਿ ਆ ਉਹਨੂੰ ਪ੍ਰਾਪਤ ਪੂਰੀ, ਸਾਡੇ ਐਮਪੀ ਸਾਹਿਬ ਤੇ ਐਮਐਲਏ ਦਾ ਚਲੋ ਨਿਆਣਾ ਆ, ਮੈਂ ਐਮਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਐਮਪੀ ਸਾਹਿਬ, ਇਹ ਦਿਨ ਬਹੁਤਾ ਚਿਰ ਨਹੀਂ, ਤੁਹਾਡੇ ਕੋਲ ਸਰਕਾਰ ਦੇ 6 ਕੁ ਮਹੀਨੇ ਰਹਿ ਗਏ, ਬਾਅਦ ਚ 6 ਮਹੀਨੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਗਿੱਛਣਾ। ਕਿਰਪਾ ਕਰਕੇ ਅੱਖਾਂ ਮੀਟ ਕੇ ਕਿਸੇ ਆਪਣੇ ਵਰਕਰਾਂ ਦੀਆਂ ਸਪੋਰਟਾਂ ਕਰਨੀਆਂ ਬੰਦ ਕਰ ਦਿਓ। ਪਹਿਲਾਂ ਪਤਾ ਕਰੋ ਸੱਚਾਈ ਕੀ ਆ। ਹੁਣ ਇੱਕ ਗੁਰਦੁਆਰਾ ਦਾ ਮਸਲਾ ਆ, ਜਿਹੜੀ ਉੱਥੇ ਬੰਦੇ, ਤੁਸੀਂ ਰੱਖ ਲਓ, ਤੁਸੀਂ ਕਾਬਜ਼ ਕਰਵਾਏ ਵਾ ਸਰਕਾਰ ਨੇ, ਉਹ ਬੰਦੇ ਆਪ ਕੁਝ ਕਰ ਨਹੀਂ ਸਕਦੇ। ਇੱਕ ਧਿਰ ਆ ਜਿਹੜੇ ਪਿੰਡ ਦੇ ਵਿੱਚ ਸੁਧਾਰ ਦੇ ਲਈ ਉੱਥੇ ਬਲਾਕ ਲਾਉਣਾ ਚਾਹੁੰਦੀ, ਉੱਥੇ ਕੋਈ ਕੰਮ ਕਰਨਾ ਚਾਹੁੰਦੇ ਆ, ਤੇ ਤੁਸੀਂ ਉਹਨਾਂ ਨੂੰ ਬਲਾਕ ਵੀ ਨਹੀਂ ਲਾਉਣਾ ਚਾਹੁੰਦੇ। ਤੇ ਬੜੀ ਸ਼ਰਮਨਾਕ ਗੱਲ ਆ ਕਿ ਜੇ ਇੱਕ ਗੁਰਸਿੱਖ ਬੰਦਾ ਉੱਥੇ ਮਹਾਰਾਜ ਪ੍ਰਕਾਸ਼ ਕਰਨ ਲੱਗਾ ਤੇ ਉਹ ਆਪਣੇ ਬੰਦੇ ਲਿਜਾ ਕੇ ਮੂਹਰੇ, ਨਹੀਂ ਤੇਰਾ ਨਹੀਂ ਪ੍ਰਕਾਸ਼ ਹੋਣ ਦੇਣਾ, ਅਸੀਂ ਕਰਨਾ। ਇਹ ਕਦੇ ਅੱਜ ਤੱਕ ਸੁਣਿਆ ਤੁਸੀਂ? ਪੰਜਾਬ 'ਚ ਇਹ ਗੱਲ ਸੁਣੀ ਆ? ਜਿਹੜਾ ਬੰਦਾ ਗੁਰਸਿੱਖ ਆ, ਉਹ ਜਾ ਕੇ ਉੱਥੇ ਪਾਠ ਨਾ ਕਰੇ, ਇਹਨੂੰ ਨਹੀਂ ਬੈਠਣ ਦੇਣਾ ਕਿਉਂਕਿ ਦੂਜੇ ਗਰੁੱਪ ਦਾ ਆ। ਇਹ ਮੈਂ ਇੱਕ ਤਾੜਨਾ ਕਹਿ ਲਓ ਸਰਕਾਰ ਨੂੰ, ਮੈਂ ਇੱਥੋਂ ਦੇ ਨੁਮਾਇੰਦੇ ਨੂੰ, ਐਮਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਐਮਪੀ ਸਾਹਿਬ, ਤੁਸੀਂ ਇਹ ਕੰਮ ਬਿਲਕੁਲ ਬੰਦ ਕਰ ਦਿਓ। ਤੇ ਪ੍ਰਸ਼ਾਸਨ ਨੂੰ ਮੈਂ ਫਿਰ ਇੱਕ ਵਾਰ ਬਾਰ-ਬਾਰ ਕਹਿਣਾ ਕਿ ਜਦੋਂ ਵੀ ਕੋਈ ਤੁਸੀਂ ਪਰਚਾ, ਤੁਹਾਨੂੰ ਫੋਨ ਆ ਗਿਆ ਐਮਪੀ ਦਾ ਜਾਂ ਐਮਐਲਏ ਦਾ ਵੀ ਕਰ ਦਿਓ ਪਰਚਾ, ਇਦਾਂ ਨਾ ਕਰੋ। ਇਹ ਧੱਕੇਸ਼ਾਹੀ ਆ। ਇਹ ਸਰਕਾਰਾਂ ਤਾਂ ਬਦਲਦੀਆਂ ਰਹਿੰਦੀਆਂ, ਜੇ ਸਾਡੀ ਨਹੀਂ ਰਹੀ ਤਾਂ ਦੇ ਤੁਹਾਡੀ ਵੀ ਨਹੀਂ ਜਾਣੀ। ਇਹ ਆਉਣੀਆਂ ਬਦਲਣੀਆਂ ਹੀ, ਆਉਣੇ ਵਾਲਾ ਸਮਾਂ ਬਹੁਤ ਛੇਤੀ ਬਦਲਣੇ ਵਾਲਾ ਆ। ਇਸ ਕਰਕੇ ਇਨਸਾਫ ਦਿੱਤਾ ਜਾਵੇ। ਮੈਂ ਐਸਐਸਪੀ ਸਾਹਿਬ ਨੂੰ, ਤੇ ਡੀਸੀ ਸਾਹਿਬ ਨੂੰ ਕਹਾਂਗਾ ਤੁਸੀਂ ਇਨਕੁਆਇਰੀ ਕਰਾਓ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਠੁਆਣੇ ਵਾਲੇ ਮਸਲੇ ਦੇ ਵਿੱਚ ਆ ਕੀ ਸਿਆਣੇ ਬੰਦੇ ਆ, ਕੀ ਇਹ ਕਿਸੇ ਜਿਹੜਾ ਤੁਸੀਂ ਜਦੋਂ ਮੂੰਹ ਚੱਕਦੇ ਆ ਜੀ, ਇਹ ਹੱਥ ਪਾ ਲਿਆ ਜੀ, ਉਹ ਜਨਾਨੀ ਉੱਥੇ ਹੈ ਵੀ ਨਹੀਂ ਜਿਹਦੇ ਕਿਸੇ ਤੇ ਤੁਸੀਂ ਪਰਚਾ ਕਰ ਰਹੇ ਆ। ਇੱਕ ਸਿਆਣੇ ਬਿਆਣੇ ਬੰਦਿਆਂ ਦੀਆਂ ਇੱਜ਼ਤਾਂ ਰੋਲਣੀਆਂ ਸਰਕਾਰ ਦੇ ਮਗਰ ਲੱਗ ਕੇ, ਇਹ ਬਿਲਕੁਲ ਨਹੀਂ ਬਰਦਾਸ਼ਤ ਹੋਊਗਾ। ਅਸੀਂ ਬੇਨਤੀ ਕਰਦੇ ਆ, ਅਸੀਂ ਚਾਹੁੰਦੇ ਆ ਕਿ ਤੁਹਾਨੂੰ ਅਸੀਂ 15 ਦਿਨ ਦਾ ਟਾਈਮ ਦਿੰਨੇ ਆ, ਅਗਰ 15 ਦਿਨ ਦੇ ਵਿੱਚ ਵਿੱਚ ਇਹ ਪਰਚੇ ਨਹੀਂ ਰੱਦ, ਇਨਕੁਆਇਰੀਆਂ ਕਰੋ, ਜਿਹੜੀ ਸੱਚਾਈ ਨੂੰ ਮੋਹਰੇ ਲੈ ਕੇ ਆਓ ਵੀ ਗੱਲ ਕੀ ਆ। ਤੇ ਜੇ 15 ਦਿਨ ਦੇ ਵਿੱਚ ਵਿੱਚ ਕੋਈ ਮਸਲੇ ਨਹੀਂ ਹੱਲ ਹੁੰਦੇ ਤੇ ਅੱਜ ਇੱਥੇ ਖੜੇ ਆ, ਅੱਜ ਅਸੀਂ ਕੋਈ ਦੂਆ ਨਹੀਂ ਕਰਦੇ। ਜੇ ਅਸੀਂ ਕੱਲ ਨੂੰ ਰਸਤੇ ਜਾਮ ਕੀਤੇ, ਉਹਦੀ ਸਰਕਾਰ ਜ਼ਿੰਮੇਵਾਰੀ ਹੋਊਗੀ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਆਣਾ ਜੀ।
ਕੀ ਮਾਮਲਾ ਹੋਇਆ ਤੁਹਾਡੇ ਪਿੰਡ ਦੇ ਵਿੱਚ?
ਮਾਮਲਾ ਸਾਡੇ ਪਿੰਡ ਹੋਇਆ ਜੀ, ਗੁਰਦੁਆਰੇ ਤੋਂ ਸਾਰਾ ਚੱਲਿਆ। ਜੋ ਗੁਰਦੁਆਰੇ ਵਿੱਚ ਅਸੀਂ ਕੰਮ ਕਰਾਉਣਾ ਚਾਹੁੰਦੇ ਸੀ, ਸੰਗਤ ਨੇ ਪੈਸੇ ਦਿੱਤੇ ਮੈਨੂੰ। ਦਰਬਾਰ ਸਾਹਿਬ ਦਾ ਫਰਸ਼ ਖਰਾਬ ਹੋਇਆ ਥਾ। ਸੰਗਤ ਕਹਿੰਦੀ, ਪਹਿਲਾਂ ਅਨਾਊਂਸਮੈਂਟ 15 ਦਿਨ ਕੀਤੀ, ਉਹ ਕਹਿੰਦੇ ਪੈਸੇ ਤਾਂ ਅਸੀਂ ਲਾ ਦੇਵਾਂਗੇ, ਤੁਸੀਂ ਫਰਸ਼ ਪੱਟ ਕੇ ਲਾ ਦਿਓ। ਇਹ ਨਹੀਂ, ਬੰਦਿਆਂ ਨੇ ਫਰਸ਼ ਪੱਟਣ ਦੇ ਬਜਾਏ ਰੋਕ ਦਿੱਤੇ ਉੱਥੇ ਬੰਦੇ ਲਿਜਾ ਕੇ। ਕਰਮਚਾਰੀ ਇੱਥੋਂ ਗਏ, ਇਹ ਕਹਿੰਦੇ ਰੋਕ ਦਿਓ ਕੰਮ, ਇਹ ਤੁਸੀਂ ਫਰਸ਼ ਨਹੀਂ ਲਾਉਣਾ। ਅਸੀਂ ਇਹ ਗੱਲ ਜ਼ਰੂਰ ਉੱਥੇ ਕਹੀ, ਅਸੀਂ ਕਿਹਾ ਵੀ ਅਸੀਂ ਨਹੀਂ ਲਾਉਂਦੇ, ਇਹ ਲਾ ਦੇਣ, ਸਾਨੂੰ ਕੋਈ ਫਰਕ ਨਹੀਂ, ਅਸੀਂ ਇਹਨਾਂ ਨੂੰ ਅਖਤਿਆਰ ਦਿੰਦੇ ਆ। ਪਰ ਇਹਨਾਂ ਨੇ ਕੋਈ ਨਹੀਂ, ਇਹਦੇ ਮੇਰੇ ਤੇ ਨਹੀਂ, 2 ਤਰੀਕ ਨੂੰ ਝੂਠਾ ਪਰਚਾ ਮੇਰੇ ਪੁੱਤ ਤੇ ਤਾਂ ਮੇਰੇ ਤੇ ਕੀਤਾ।
ਕਿੰਨੀ ਤਰੀਕ ਦੀ ਗੱਲ?
ਗੋਦਾਵਰ ਸਿੰਘ, 2 ਤਰੀਕ ਦੀ ਜੀ। 2 ਤਰੀਕ ਨੂੰ ਇਹਨੇ ਝੂਠਾ ਪਰਚਾ ਬਾਅਦ 354 ਲਾਤੀ ਸਾਡੇ ਤੇ ਵੀ ਇਹ ਕੁੜੀ ਦੇ, ਜਨਾਨੀ ਦੇ ਕੱਪੜੇ ਪਾੜੇ ਆ। ਮੈਂ ਇੱਕ ਸਿਆਣਾ ਬੰਦਾ, 71 ਸਾਲ ਦੀ ਮੇਰੀ ਉਮਰ ਆ। ਇਹ ਲੋਕ ਜੋ ਕਰਦੀ ਸਰਕਾਰਾਂ ਕਰਦੀਆਂ, ਸਰਕਾਰਾਂ ਕਰਾਉਂਦੀਆਂ, ਇੱਕ ਸਾਡੇ ਲੀਡਰ ਬੈਠੇ ਆ, ਉਹ ਕਰਾਉਂਦੇ ਆ। ਮੈਂ ਇਦਾਂ ਦਾ ਬੰਦਾ ਨਹੀਂ, ਮੈਨੂੰ ਪਿੰਡ ਚੋਂ ਜਿੱਥੋਂ ਮਰਜ਼ੀ 10 ਪਿੰਡ ਹੋਣ ਜਾਂ 20 ਪਿੰਡ ਹੋਣ, ਇਕੱਠੇ ਕਰਕੇ ਪੁੱਛ ਲੈਣ ਵੀ ਸਰਪੰਚ ਕਿੱਦਾਂ ਦਾ ਆ। ਮੈਂ ਜੋ ਮੈਨੂੰ ਸਜ਼ਾ ਬਣਦੀ, ਮੈਨੂੰ ਸਜ਼ਾ ਦੇ ਦੇਣ, ਅਦਾਲਤ ਦੇ ਦੇ। ਮੈਂ ਇਦਾਂ ਦਾ ਬੰਦਾ ਨਹੀਂ ਹੈਗਾ। ਮੈਂ ਪਿੰਡ ਦੇ ਭਲੇ ਦੇ ਕੰਮ ਕਰਦਾ, ਜਿੰਨੇ ਕਰਦਾ ਮੋਹਰੇ ਹੋ ਕੇ ਕਰਦਾ। ਮੰਦਰਾਂ ਦਾ, ਗੁਰਦੁਆਰਿਆਂ ਦਾ, ਸਾਰੇ ਸੰਗਤ ਮੈਨੂੰ ਪੈਸੇ ਦਿੰਦੀ ਆ। ਮੈਂ ਪੈਸੇ ਖਰਚਦਾ ਸਹੀ ਕਰਕੇ ਤਾਂ ਦਿੰਦੀ, ਨਹੀਂ ਕੋਈ ਪੈਸਾ ਨਹੀਂ ਮੈਨੂੰ ਕੋਈ ਦੇ ਸਕਦਾ। 60-60, 70-70 ਲੱਖ ਲੱਖ ਰੁਪਈਆ ਦੇ ਦਿੰਦੇ ਆ ਲੋਕ। ਉਹ ਕਹਿੰਦੇ ਕੰਮ ਕਰੋ, ਤੈਨੂੰ ਕੰਮ ਕਰਨ ਨੂੰ ਪੈਸੇ ਦਿੱਤੇ, ਤੁਸੀਂ ਕਿਸੇ ਨੂੰ ਪੈਸਾ ਨਹੀਂ ਦੇਣਾ, ਤੈਨੂੰ ਦਿੱਤੇ ਆ। ਅਸੀਂ ਤਾਂ ਉਹ ਸਾਰੇ ਕੰਮ ਭਲਾਈ ਦੇ ਕਰਦੇ ਆ। ਪਿੰਡ ਦੇ ਵਿੱਚ 8 ਲੱਖ ਰੁਪਈਆ, 9 ਲੱਖ ਮੈਂ ਲਾਇਆ, ਅੰਡਰਗਰਾਉਂਡ ਪਾਈਪ ਪਾਏ। ਪੰਚਾਇਤ ਹੋਰ ਸੀ, ਸਾਰਿਆਂ ਨੂੰ ਨਾਲ ਲੈ ਕੇ ਐਨਆਰਆਈਆਂ ਨੇ ਪੈਸੇ ਦਿੱਤੇ। ਮੈਂ 8-9 ਲੱਖ ਲਾ ਕੇ ਸੀਵਰੇਜ ਕੀਤਾ ਪਿੰਡ ਦਾ, ਉਹ ਵੀ ਰੋਕਿਆ ਗਿਆ, ਇਸੇ ਪੰਚਾਇਤ ਨੇ ਰੋਕਿਆ। ਉਹ ਕਹਿੰਦੇ ਨਹੀਂ ਕਰਨ ਦੇਣਾ, ਸੀਵਰੇਜ ਨਹੀਂ ਪੈਣ ਦੇਣਾ। ਅੱਧੀਆਂ ਗਲੀਆਂ ਪੱਟੀਆਂ, ਖੱਜਲ ਹੋਇਆ, ਡੀਸੀ ਦੇ ਗਏ, ਡੀਸੀ ਕਹਿੰਦੀ ਬਾਹਰਲੇ ਪੈਸਿਆਂ ਨੂੰ ਕੋਈ ਰੋਕ ਹੀ ਨਹੀਂ ਸਕਦਾ, ਤੁਸੀਂ ਲਾਓ, ਕਹਿੰਦੀ ਜੋ ਕਹੂਗਾ ਦੇਖੀ ਜਾਊਗੀ। ਪਰ ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਠੀਕ ਆ, ਤੁਸੀਂ ਕਰ ਸਕਦੇ ਆ।
ਕੀ ਲੱਗਦਾ ਕਿ ਪਿੰਡ 'ਚ ਧੜੇਬਾਜ਼ੀਆਂ ਦਾ ਹੀ ਇਹ?
ਧੜੇਬਾਜ਼ੀਆਂ, ਸਾਰੀਆਂ ਹੀ ਧੜੇਬਾਜ਼ੀਆਂ। ਜੋ ਇਲੈਕਸ਼ਨ ਦਾ ਆ, ਇਲੈਕਸ਼ਨ ਵਿੱਚ ਵੀ ਇਦਾਂ ਹੋਈ ਆ।
ਅਸੀਂ ਵੋਟਾਂ ਪਾਈਆਂ, ਸਾਨੂੰ ਅਧਿਕਾਰ ਆ, ਅਸੀਂ ਜਿੱਥੇ ਮਰਜ਼ੀ ਪਾ ਸਕਦੇ ਹਾਂ। ਕੋਈ ਕਿਸੇ ਦੇ ਬੰਦੇ ਹੋ ਗਏ ਨੇ, ਸਾਲ ਇੱਕ ਪੂਰਾ ਹੋ ਗਿਆ, ਹਲੇ ਤੱਕ ਸਾਡੇ ਸਰਪੰਚ ਕੋਲ ਚਾਰਜ ਨਹੀਂ ਆਇਆ। ਇਹ ਸਰਕਾਰਾਂ ਦੀ ਸਾਰੀ ਮਿਹਰਬਾਨੀ, ਉਹ ਚ ਪਤਾ ਨਹੀਂ ਇਹਨੇ ਕੀ ਘਪਲਾ ਕੀਤਾ ਆ। ਸੈਂਟਰ ਦੇ ਪੈਸੇ ਹੋਣਗੇ ਜਾਂ ਪੰਜਾਬ ਸਰਕਾਰ ਦੇ ਹੋਣਗੇ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਜਿਹੜੇ ਹੁਣ ਗੱਲਬਾਤ ਹੋਈ ਸੀ, ਜਦੋਂ ਤੁਹਾਨੂੰ ਰੋਕਿਆ ਗਿਆ, ਫਰਸ਼ ਤੁਸੀਂ ਪਾਉਂਦੇ ਸੀ, ਤਾਂ ਉਸ ਵੇਲੇ ਮੁਲਾਜ਼ਮ ਕਿਹੜੇ ਆਏ ਸੀਗੇ? ਚੌਂਕੀ ਦੇ ਆਏ ਸੀ ਜਾਂ ਵੀ ਮਾਲਪੁਰ ਥਾਣੇ ਦੇ ਆਏ?
ਚੌਂਕੀ ਤੇ ਗਏ, ਤਿੰਨ ਮੁਲਾਜ਼ਮ ਗਏ ਸੀ, ਤਿੰਨ ਮੁਲਾਜ਼ਮ, ਬਲਵਿੰਦਰ ਸਿੰਘ ਦਾ ਇੱਕ, ਦੋ ਹੋਰ ਸੀ ਨਾਲ। ਬਲਵਿੰਦਰ ਸਿੰਘ ਦਾ ਮੈਨੂੰ ਨਾਂ ਚੇਤੇ।
ਕੀ ਕਹਿੰਦੇ ਸੀ ਆ ਕੇ, ਗੱਲਬਾਤ ਕਿਹੜੀ ਕੀਤੀ ਤੁਹਾਡੇ ਨਾਲ?
ਉਹਨਾਂ ਨੇ ਇਹੀ ਕਿਹਾ, ਉਹ ਕਹਿੰਦਾ ਤੁਸੀਂ ਲੜਨਾ ਕਿਸੇ ਨੇ ਨਹੀਂ ਜੀ, ਤੁਸੀਂ ਕੰਮ ਬੰਦ ਕਰ ਦਿਓ, ਤੁਸੀਂ ਉੱਥੇ ਆ ਜਾਇਓ। ਤੁਹਾਡਾ ਫੈਸਲਾ ਸੀਗਾ ਵੀ ਅਸੀਂ ਉੱਥੇ ਨਹੀਂ ਆਉਣਾ। ਅਸੀਂ ਤੁਹਾਨੂੰ ਲਿਖ ਕੇ ਦਿੰਨੇ, ਜਾਂ ਫਰਸ਼ ਇਹ ਲਾ ਦੇਣ ਜਾਂ ਅਸੀਂ ਲਾ, ਦਰਬਾਰ ਸਾਹਿਬ ਦਾ ਫਰਸ਼ ਆ, ਲੋਕਾਂ ਨੇ ਪੈਸੇ ਦਿੱਤੇ ਹੋ ਆ, ਜਾਂ ਇਹ ਲਾ ਦੇਣ ਜਾਂ ਅਸੀਂ ਲਾ ਦੇਣ। ਉਹ ਕਹਿੰਦੇ ਕੋਈ ਨਹੀਂ, ਅਸੀਂ ਤੁਹਾਨੂੰ ਉੱਥੇ ਸੱਦ ਲਵਾਂ, ਤੁਹਾਨੂੰ ਲਿਖ ਕੇ ਦੇ ਦੇਵਾਂ। ਲਿਖਣੇ ਦੀ ਬਜਾਏ ਉਲਟਾ ਮੇਰੇ ਤੇ ਕੇਸ ਕਰ ਦਿੱਤਾ। 15 ਦਿਨ ਮੈਂ ਘਰੋਂ ਬਾਹਰ ਰਿਹਾ, ਇਹ ਲੋਕਾਂ ਦੇ ਝੂਠੇ ਕੇਸ ਦੇ ਕਰਕੇ। ਮੈਨੂੰ ਅੰਦਰ ਦਵਾਉਣਾ ਚਾਹੁੰਦੇ ਤੇ ਸਾਨੂੰ ਵੀ ਅੰਦਰ ਦੋਈ ਕੋਈ ਪੁੱਤ ਦੋ। ਮੈਂ 17 ਖੇਤਾਂ ਦੀ ਖੇਤੀ ਕਰਦਾ, ਆਪਣੀ ਇਮਾਨਦਾਰੀ ਨਾਲ ਕੰਮ ਕਰਦਾ। ਕੋਈ ਮੈਂ ਦੂਆ ਫੀਮ ਡੋਡੇ, ਕੋਈ ਮੈਂ ਇਦਾਂ ਦਾ ਨਸ਼ਾ ਨਹੀਂ ਵੇਚਦਾ। ਮੈਨੂੰ ਕੋਈ ਕਹਿ ਦੇਵੇ ਪਿੰਡ ਦਾ ਬੰਦਾ ਵੀ ਆਹ ਕੰਮ ਕਰਦਾ ਹੈ। ਆਪਣੀ ਮਿਹਨਤ ਕੀਤੀ ਆ।
ਕਰਦੇ ਹੋ, ਇੱਥੇ ਇਕੱਠੇ ਹੋਏ ਹੋ, ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ, ਸਾਡਾ ਇਨਸਾਫ ਹੋਣਾ ਚਾਹੀਦਾ, ਜਿਹੜਾ ਝੂਠਾ ਪਰਚਾ ਉਹ ਰੱਦ ਹੋਣਾ ਚਾਹੀਦਾ, ਜਿਹੜੇ ਕਰਨੇ ਆਏ ਉਹਨਾਂ ਤੇ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ। ਗਾਂਹ ਵਾਸਤੇ ਹੋਰ ਬੰਦੇ ਨੂੰ ਹੋਰ ਨਾ ਇਲਜ਼ਾਮ ਲਾਉਣ ਕੇ। ਇਹੀ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਇਹੀ ਬੇਨਤੀ ਆ। ਮੈਂ ਤਾਂ